ਆਲਮੋਸਟ ਇੱਕ ਲੱਖ ਅ, ਦਾ ਅਲੂਮਨਾਈ ਬੇਸ ਹੈਗਾ ਐਂਡ ਜੇ ਅਸੀਂ ਲਾਸਟ ਈਅਰ ਦੀ ਗੱਲ ਕਰੀਏ ਤੇ ਨੌਂ ਹਜ਼ਾਰ ਇੱਕ ਸੌ ਆਫਰਸ ਇਸ ਬੈਚ 'ਚ ਅਸੀਂ ਰੋਲ ਕੀਤੇ ਹੈਗੇ ਆ।
ਮੈਂ ਐਚ ਆਰ ਦੀ ਸਟੂਡੈਂਟ ਸੀ ਤਾਂ ਮੈਨੂੰ ਐਚ ਆਰ ਵਿੱਚ ਹੀ ਮਿਲੀ ਹੈ, but most probably they will be telling us the job profiles when we'll join the company.
ਅ, ਮੇਰੀ ਪਲੇਸਮੈਂਟ ਹੋਈ ਪੇਪਾਲ ਚੇਨਈ ਆਫਿਸ, ਹਾਂਜੀ।
ਅੱਛਾ, ਤੇ ਅ, ਕਿ ਕਿੰਨ ਪੈਕੇਜ ਕੀ ਹੈ?
Package is thirty-four point four lakhs L P A.
Classes and teachers were really good, and uh, we had this amazing classrooms. Our teachers were really knowledgeable and ਸਾਨੂੰ ਬਹੁਤ ਵਧੀਆ ਉਹਨਾਂ ਨੇ ਪੜ੍ਹਾਇਆ। The subjects were uh, to the point and according to the industry benchmarks.
I think ਇਹ ਸਿਰਫ ਇੱਕ ਮਿਥ ਹੈ ਕਿ ਸੀ ਐਸ ਲਈ ਕੰਪਨੀਜ਼ ਨਹੀਂ ਆਉਂਦੀਆਂ। ਤੁਹਾਡੇ ਵਿੱਚ ਸਕਿੱਲ ਸੈਟ ਹੋਣਾ ਚਾਹੀਦਾ, ਕੰਪਨੀਜ਼ ਹਰ ਡਿਪਾਰਟਮੈਂਟ ਲਈ ਆਉਂਦੀਆਂ। Apart from the job offer and everything, the networking that ਇਸ ਯੂਨੀਵਰਸਿਟੀ ਵਿੱਚ ਹੋਈ, ਉਹ I think ਮੇਰੀ ਪੂਰੀ ਲਾਈਫ ਮੇਰੇ ਬਹੁਤ ਹੈਲਪਫੁਲ ਰਹੂਗੀ।
ਕੰਪਨੀਆਂ ਜਿਹੜੀ ਬੱਚਿਆਂ 'ਚ ਜੋ ਜੋ ਸਕਿੱਲ ਦੇਖਣਾ ਚਾਹੁੰਦੀ ਹੈ, ਉਹ ਸਾਰੇ skills along with their academic studies parallelly ਚੱਲਦੀਆਂ ਹੈਗੀ ਚੰਡੀਗੜ੍ਹ ਯੂਨੀਵਰਸਿਟੀ 'ਚ।
ਤਿੰਨ ਸਕਿੱਲ ਤੁਸੀਂ ਜੇ ਕਹੋ ਵੀ ਇਹ ਤਾਂ ਐਟਲੀਸਟ ਬੇਸਿਕ ਆ ਜਿਹੜੇ ਆਉਣੇ ਚਾਹੀਦੇ।
ਹੋਰ ਮਾਈਕਰੋਸਾਫਟ 'ਚ ਇਕਵੰਜਾ ਲੱਖ 'ਚ ਬੱਚੇ ਪਲੇਸ ਹੋਏ ਆ। ਸੈਕੰਡ ਈਅਰ ਔਨਵਰਡਸ ਅਸੀਂ ਬੱਚਿਆਂ ਦੀ ਪਲੇਸਮੈਂਟ ਰਿਲੇਟਡ ਟ੍ਰੇਨਿੰਗ ਸਟਾਰਟ ਕਰ ਦਿੰਦੇ। This is a T P P program, training for placement program. Last year batch ਸਾਡਾ ਪਾਲੋ ਆਲਟੋ ਨੈਟਵਰਕਸ ਦਾ ਚੁਤਾਲੀ ਪੁਆਇੰਟ ਸੱਤ ਪੰਜ ਲੈਕਸ ਪਰ ਐਨਮ ਦਾ ਪੈਕੇਜ ਹੈਗਾ ਜਿਹੜਾ ਬੱਚੇ ਨੂੰ ਮਿਲਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani, ਮੈਂ ਜਤਿੰਦਰ ਸਿੰਘ ਖਹਿਰਾ। ਕਿਸੇ ਵੀ ਐਜੂਕੇਸ਼ਨ ਦਾ ਮਤਲਬ ਜਾਂ ਕਿਸੇ ਐਕੈਡੈਮਿਕ ਐਜੂਕੇਸ਼ਨ ਦਾ ਮਤਲਬ ਇਹ ਹੈ ਕਿ ਤੁਹਾਨੂੰ ਚੰਗਾ ਇਨਸਾਨ ਬਣਾਉਣ ਦੇ ਨਾਤੇ ਤੁਹਾਡੀ ਰੋਜ਼ੀ ਰੋਟੀ ਤੇ ਚੰਗਾ ਲਾਈਫ ਸਟਾਈਲ ਜਿਹੜਾ ਆ ਉਹ ਅਰਨ ਕਰਨ ਦੇ ਯੋਗ ਬਣਾ ਦੇਣਾ। ਹੁਣ ਬਹੁਤੀਆਂ ਯੂਨੀਵਰਸਿਟੀਆਂ ਨੇ ਪੰਜਾਬ ਦੇ ਵਿੱਚ, ਪਰ ਕਿਹੜੀ ਯੂਨੀਵਰਸਿਟੀ ਬੈਸਟ ਹੈ, ਕਿੱਥੇ ਦਾ ਪਲੇਸਮੈਂਟ ਹੁੰਦੀ ਹੈ, ਇਹ ਤੁਸੀਂ ਡਿਸਾਈਡ ਕਰਨਾ ਹੈ। ਫਿਲਹਾਲ ਮੈਂ ਚੰਡੀਗੜ੍ਹ ਯੂਨੀਵਰਸਿਟੀ ਹਾਂ, ਇੱਥੇ ਮੈਂ ਕਾਰਪੋਰੇਟ ਰਿਸੋਰਸ ਸੈਂਟਰ ਦੇ ਸੀਨੀਅਰ ਡਾਇਰੈਕਟਰ ਜਿਹੜੇ ਨੇ ਮੇਰੇ ਨਾਲ ਨੇ ਨਵਨੀਤ ਸਿੰਘ ਜੀ, ਉਹਨਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਇਸ ਯੂਨੀਵਰਸਿਟੀ ਦਾ ਪਲੇਸਮੈਂਟ ਸੈਂਟਰ ਕੰਮ ਕਰਦਾ, ਕੀ ਸਕਸੈਸ ਰੇਟ ਹੈ, ਕਿਉਂ ਤੁਹਾਨੂੰ ਇਸ ਯੂਨੀਵਰਸਿਟੀ 'ਚ ਆਉਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਜਦੋਂ ਕਿਹਾ ਵੀ ਜਦੋਂ ਤੁਸੀਂ ਐਜੂਕੇਸ਼ਨ ਲੈਂਦੇ ਆ ਤੇ ਮੇਨ ਮਕਸਦ ਇਹੀ ਹੈ ਵੀ ਤੁਸੀਂ ਚੰਗਾ ਸੈਟਲ ਹੋ ਜਾਓ, ਤੇ ਤੁਹਾਡੀ ਯੂਨੀਵਰਸਿਟੀ ਸੈਟਲ ਕਰਨ ਦੇ ਲਈ ਕੀ ਕੀ ਕਰਦੀ ਆ ਜਾਂ ਕੀ ਰੇਟ ਆ ਤੁਹਾਡੀ ਯੂਨੀਵਰਸਿਟੀ ਦਾ?
ਜਤਿੰਦਰ, ਆਪਾਂ ਹੁਣੇ ਹੀ ਥੋੜੀ ਦੇਰ ਪਹਿਲਾਂ ਡਿਸਕਸ ਕਰ ਰਹੇ ਸੀਗੇ ਕਿ ਅੱਜ ਦੀ ਡੇਟ 'ਚ ਸਟੂਡੈਂਟ ਤੇ ਪੇਰੈਂਟ ਬਹੁਤ ਅਵੇਅਰ ਹੈ। ਇੰਨੇ ਆਪਸ਼ਨਸ ਹੈਗੇ ਅੱਜ ਦੀ ਡੇਟ 'ਚ ਬੱਚਿਆਂ ਕੋਲ, ਸਟੂਡੈਂਟਸ ਕੋਲ, ਕਿ ਅ, ਜਿੱਥੇ ਆਪਣਾ ਐਜੂਕੇਸ਼ਨ ਉਹ ਪਰਸਿਊ ਕਰਨਗੇ, ਬਟ ਕਰੈਕਟ ਉਹਨਾਂ ਵਾਸਤੇ ਯੂਨੀਵਰਸਿਟੀ ਕੀ ਹੈ ਜਿਹੜਾ ਉਹਨਾਂ ਦੀ ਸਾਰੀ ਐਕਸਪੈਕਟੇਸ਼ਨਸ, ਉਹਨਾਂ ਦੀ ਸਾਰੀ ਐਸਪੀਰੇਸ਼ਨਸ ਨੂੰ ਟਰੂ ਕਰੇਗਾ। ਇਸ ਪੂਰੇ ਡਿਸੀਜਨ 'ਚ ਬੱਚੇ ਦਾ ਫਿਊਚਰ, ਬੱਚੇ ਦਾ future career is the most important aspect, ਕਿ ਗ੍ਰੈਜੂਏਟ ਕਰਨ ਤੋਂ ਬਾਅਦ, ਆਪਣੇ ਕੋਰਸਸ ਕੰਪਲੀਟ ਕਰਨ ਤੋਂ ਬਾਅਦ, ਯੂਨੀਵਰਸਿਟੀ 'ਚੋਂ ਜਦੋਂ ਬੱਚਾ ਪਾਸ ਆਊਟ ਹੋ ਕੇ ਇੰਡਸਟਰੀ 'ਚ, ਦੁਨੀਆ 'ਚ ਜਦੋਂ ਨਿਕਲਦਾ ਹੈ, ਉਹਦਾ ਕਰੀਅਰ ਕਿਸ ਹਿਸਾਬ ਨਾਲ ਫਾਰਮ ਹੋ ਰਿਹਾ ਹੈਗਾ। ਚੰਡੀਗੜ੍ਹ ਯੂਨੀਵਰਸਿਟੀ 'ਚ ਜਿਹੜੀ ਕਰੀਅਰ ਰਿਸੋਰਸਸ ਜਿਹੜੇ ਹੈਗੇ ਆ, ਉਹ ਆਪਣੇ ਆਪ 'ਚ ਸਿਰਫ ਇੱਕ ਡਿਪਾਰਟਮੈਂਟ ਜਾਂ ਇੱਕ ਐਕਟੀਵਿਟੀ ਨਹੀਂ ਹੈ, ਇੱਕ ਪੂਰਾ ਈਕੋਸਿਸਟਮ ਹੈ। ਬੱਚੇ ਦੇ ਫਸਟ ਈਅਰ 'ਚ ਐਡਮਿਸ਼ਨ ਹੋਣ ਤੋਂ ਬਾਅਦ ਇੱਕ ਸਾਲ ਸੈਟਲ ਹੁੰਦਾ ਹੈ, ਐਕਸਪਲੋਰ ਕਰਦਾ ਹੈ, ਇੱਕ ਨਿਊ ਜਿਹੜੀ ਅ, ਉਹਨਾਂ ਦੇ ਟਰਾਂਸਫਰਮੇਸ਼ਨ ਉਹਨਾਂ ਦੀ ਲਾਈਫ 'ਚ ਹੁੰਦੀ ਹੈ, ਉਹਨਾਂ ਨੂੰ ਐਕਸਪਲੋਰ ਕਰਕੇ ਸੈਕੰਡ ਈਅਰ ਔਨਵਰਡਸ ਅਸੀਂ ਉਹਨਾਂ ਦੀ ਕਰੀਅਰ ਡਿਵੈਲਪਮੈਂਟ ਦੀ ਕਾਉਂਸਲਿੰਗ ਸਟਾਰਟ ਕਰ ਦਿੰਦੇ ਹਾਂ, ਟ੍ਰੇਨਿੰਗ ਸਟਾਰਟ ਕਰਦੇ ਹਾਂ। ਹਰ ਬੱਚੇ ਦੇ, ਹਰ ਪੇਰੈਂਟ ਦੇ ਅਲੱਗ-ਅਲੱਗ ਐਸਪੀਰੇਸ਼ਨਸ ਹੁੰਦੇ ਆ। ਕੁਝ ਬੱਚੇ ਹਾਇਰ ਸਟੱਡੀਜ਼ ਵਾਸਤੇ ਜਾਣਾ ਚਾਹੁੰਦੇ ਆ, ਕੁਝ ਬੱਚੇ ਐਂਟਰਪ੍ਰੈਨਿਓਰਸ਼ਿਪ, ਬਿਜ਼ਨਸ 'ਚ ਜਾਣਾ ਚਾਹੁੰਦੇ ਆ, ਕੁਝ ਬੱਚੇ ਆਪਣੇ ਆਪਣੇ ਉਹਨਾਂ ਦੇ ਆਪਸ਼ਨਸ ਹੈ, ਬਟ ਮੈਕਸਿਮਮ ਬੱਚਾ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਖਾਸ ਜਿਹੜਾ ਆ ਰਿਹਾ ਹੈਗਾ, ਮੋਰ ਦੈਨ ਬਾਨਵੇਂ ਪਰਸੈਂਟ ਜਿਹੜੇ ਬੱਚੇ ਇੱਥੇ ਐਡਮਿਸ਼ਨ ਲੈ ਰਹੇ ਆ, ਉਹ ਸਾਡੇ ਪਲੇਸਮੈਂਟ ਰਿਕਾਰਡ ਕਰਕੇ ਲੈ ਰਹੇ ਆ।
ਹੂੰ ਤਾਂ ਕਿੰਨਾ ਰਿਕਾਰਡ ਆ ਤੁਹਾਡਾ ਪਲੇਸਮੈਂਟ ਹੁਣ ਤੱਕ ਜੇ ਪੁੱਛਾਂ ਸੋ ਫਾਰ?
ਅਹ ਦੇਖੋ, ਇਹ ਇਹ ਜਿਹਾ ਮੋਰ ਦੈਨ ਅੱਸੀ ਪਰਸੈਂਟ, ਇਕਾਸੀ, ਬਿਆਸੀ ਪਰਸੈਂਟ ਜਿਹੜਾ ਸਾਡਾ ਬੱਚਾ ਜਿਹੜਾ ਪਲੇਸਮੈਂਟ ਵਾਸਤੇ ਇੰਟਰਸਟਿਡ ਹੈ, ਉਹਨੂੰ ਆਪਣੇ ਚੋਇਸ ਦੀ ਪਲੇਸਮੈਂਟਸ, ਉਹਨਾਂ ਨੂੰ ਆਪਣੇ ਚੋਇਸ ਦੇ ਆਫਰਸ ਮਿਲ ਜਾਂਦੇ ਆ।
ਜੀ ਸਿੰਘ ਸਾਹਿਬ, ਇਹ ਇਹ ਵੀ ਦੱਸੋ ਵੀ ਕਿਹੜੀਆਂ ਯੂਨੀਵਰਸਿਟੀ, ਕਿਹੜੀਆਂ ਕੰਪਨੀਆਂ ਜਿਹੜੀਆਂ ਨੇ, ਜਿਹੜੀਆਂ ਬਹੁਤ ਨੋਨ ਕੰਪਨੀਆਂ ਹੋਣਗੀਆਂ, ਉਹਨਾਂ 'ਚ ਤੁਹਾਡੇ ਬੱਚਿਆਂ ਦੀ ਪਲੇਸਮੈਂਟ ਹੋਈ ਆ? ਸਭ ਤੋਂ ਵੱਡਾ ਪੈਕੇਜ ਕੀ ਆ?
ਦੇਖੋ ਆਪ ਤੁਸੀਂ ਇਸ ਇੰਡਸਟਰੀ ਦੇ ਜਿੰਨੇ ਵੀ ਮੈਕਸਿਮਮ ਜਿਹੜੇ ਟੌਪ ਆਰਗੇਨਾਈਜੇਸ਼ਨਸ ਹੈਗੇ ਆ, ਮਾਈਕਰੋਸਾਫਟ ਹੈ, Amazon ਹੈ, Google ਹੈ, K P M G ਹੈ, ਮੋਰਗਨ ਸਟੈਨਲੀ ਹੈ, J P Morgan Chase ਹੈ, E N Y ਹੈ, Deloitte ਹੈ, Cognizant ਹੈ, Accenture ਹੈ, T C S, Wipro, South Indian Bank, Federal Bank. So there is no end to this list. ਇੱਕ ਸਾਲ 'ਚ ਇੱਕ ਬੈਚ ਦੇ ਬੱਚਿਆਂ ਨੂੰ ਪਲੇਸ ਕਰਨ ਵਾਸਤੇ ਨੌਂ ਸੌ ਤੋਂ ਜ਼ਿਆਦਾ ਕੰਪਨੀਆਂ ਇੱਕ ਸਾਲ 'ਚ ਵਿਜ਼ਿਟ ਕਰਦੀਆਂ ਪਲੇਸਮੈਂਟਸ ਵਾਸਤੇ ਚੰਡੀਗੜ੍ਹ ਯੂਨੀਵਰਸਿਟੀ ਯੂਨੀਵਰਸਿਟੀ 'ਚ।
ਚੰਡੀਗੜ੍ਹ ਯੂਨੀਵਰਸਿਟੀ। ਇਹ ਬੜਾ ਅਮੇਜ਼ਿੰਗ ਜਿਹਾ ਸਵਾਲ ਮੈਂ ਪੁੱਛਿਆ ਪਰ ਤੁਸੀਂ ਬੜੇ ਨਾਮ ਦੱਸਤੇ। ਸਭ ਤੋਂ ਹਾਈਐਸਟ ਪੈਕੇਜ ਕੀ ਆ?
ਲਾਸਟ ਈਅਰ ਬੈਚ ਸਾਡਾ ਪਾਲੋ ਆਲਟੋ ਨੈਟਵਰਕਸ ਦਾ ਚੁਤਾਲੀ ਪੁਆਇੰਟ ਸੱਤ ਪੰਜ ਲੈਕਸ ਪਰ ਐਨਮ ਦਾ ਪੈਕੇਜ ਹੈਗਾ ਜਿਹੜਾ ਬੱਚੇ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਹੋਰ ਮਾਈਕਰੋਸਾਫਟ 'ਚ ਇਕਵੰਜਾ ਲੈਕਸ 'ਚ ਬੱਚੇ ਪਲੇਸ ਹੋਏ ਆ। ਸੋ ਮਤਲਬ ਕਿ if you see that almost more than hundred students ਦੇ ਪੈਕੇਜੇਸ ਜਿਹੜੇ ਆ ਚਾਲੀ ਲੱਖ ਤੋਂ ਉੱਪਰ ਹੈਗੇ ਆ।
ਅੱਛਾ, ਤੁਸੀਂ since you are dealing in a placement, ਤੁਸੀਂ ਨੌਕਰੀ ਦਿਵਾਉਣ ਦੇ ਵਿੱਚ ਜਾਂ ਕਰੀਅਰ ਨੂੰ ਸੈੱਟ ਕਰਨ ਦੇ ਵਿੱਚ ਡੀਲ ਕਰਦੇ ਹੋ, ਤੁਹਾਨੂੰ ਲੱਗਦਾ ਵੀ ਐਜੂਕੇਸ਼ਨ ਦੇ ਨਾਲ ਨਾਲ ਸਕਿੱਲਸ ਹੋਣੀਆਂ ਬਹੁਤ ਜ਼ਰੂਰੀ ਹੈ? ਜਿੱਦਾਂ ਐਕੈਡੈਮਿਕ ਐਜੂਕੇਸ਼ਨ ਤਾਂ ਹੈ ਹੀ, ਉਹਦੇ ਨਾਲ ਸਕਿੱਲਸ ਹੋਣੀਆਂ ਬਹੁਤ ਜ਼ਰੂਰੀ ਹੈ। ਕਿਹੜੀ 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 ਸਕਿੱਲਸ ਮੇਜਰ ਹੋਣੀਆਂ ਜ਼ਰੂਰੀ ਹੈ?
Absolutely, ਐਬਸੋਲੂਟਲੀ। ਇਸੇ ਦੇਖੋ, ਜਿਹੜੀ ਕੰਪਨੀਆਂ ਆਉਂਦੀਆਂ ਉਹ 'ਚ ਆਪਣੇ ਆਪਣੇ ਉਹਨਾਂ ਦੇ ਕ੍ਰਾਈਟੇਰੀਆਜ਼ ਹੁੰਦੇ, ਆਪਣੇ ਆਪਣੇ ਉਹਨਾਂ ਦੇ ਪਲੇਸਮੈਂਟ ਪ੍ਰੋਸੈਸਸ ਹੁੰਦੇ ਆ, ਜਿਹਦੇ 'ਚ ਉਹ aptitude test, technical test, communication screening, attitude screening, psychometric test, ਅਲੱਗ-ਅਲੱਗ ਉਹਨਾਂ ਦੇ ਪ੍ਰੋਸੈਸਸ ਹੁੰਦੇ ਆ ਜਿਹਦੇ ਕਰਕੇ ਬੱਚੇ ਦੀ ਸਿਲੈਕਸ਼ਨ ਹੁੰਦੀ ਹੈ ਉਹਦੇ 'ਚ। ਅਸੀਂ ਜਿੱਦਾਂ ਕਿਹਾ ਸੀਗਾ ਕਿ second year onwards second year onwards ਅਸੀਂ ਬੱਚਿਆਂ ਦੀ ਪਲੇਸਮੈਂਟ ਰਿਲੇਟਡ ਟ੍ਰੇਨਿੰਗ ਸਟਾਰਟ ਕਰ ਦਿੰਦੇ। This is a T P P program, training for placement program, ਜਿਹਦੇ 'ਚ ਸਾਰੀ ਜਿਹੜੀ ਇੰਪਲੋਇਬਿਲਿਟੀ ਰਿਲੇਟਡ ਸਕਿੱਲਸ ਹੈ, ਉਸ ਚੀਜ਼ ਨੂੰ ਉਹਦੇ ਤੇ ਵਰਕ ਵਰਕ ਕੀਤਾ ਜਾਂਦਾ। ਜਿੱਦਾਂ ਉਹਨਾਂ ਦੇ ਐਪਟੀਟਿਊਡ ਦੀ ਟ੍ਰੇਨਿੰਗ ਹੁੰਦੀ ਹੈ, ਉਹਨਾਂ ਦੇ ਸੌਫਟ ਸਕਿੱਲਸ ਦੀ ਟ੍ਰੇਨਿੰਗ ਹੁੰਦੀ ਹੈ, ਕਮਿਊਨੀਕੇਸ਼ਨ ਸਕਿੱਲਸ ਦੀ ਟ੍ਰੇਨਿੰਗ ਹੁੰਦੀ ਹੈ, ਇੰਟਰਵਿਊ ਦੇ ਕੀ ਕੀ ਕੁਐਸਚਨਸ, ਜਨਰਲ ਕੁਐਸਚਨਸ ਹੁੰਦੇ ਆ, ਐਫ ਏ ਕਿਊਜ਼ ਹੁੰਦੇ ਆ, ਉਹ ਇੰਟਰਵਿਊ ਦੇ ਹੁੰਦੇ ਆ। ਟੈਕਨੀਕਲ ਸਕਿੱਲਸ ਜਿਹੜੀ ਹੈ ਉਹ ਐਨਹਾਂਸ ਕੀਤੀ ਜਾਂਦੀ ਹੈਗੀ ਆ। ਬਿਯੋਂਡ ਦਾ ਕਰਿਕੂਲਮ ਜਿਹੜੇ ਸਕਿੱਲਸ ਹੁੰਦੇ ਆ, ਟੈਕਨੋਲੋਜੀਜ਼ ਹੁੰਦੀ ਹੈ, ਉਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। So it is a complete packaging ਕਿ ਬੱਚਿਆਂ, ਕੰਪਨੀਆਂ ਜਿਹੜੀ ਬੱਚਿਆਂ 'ਚ ਜੋ ਜੋ ਸਕਿੱਲ ਦੇਖਣਾ ਚਾਹੁੰਦੀ ਹੈ, ਉਹ ਸਾਰੇ skills along with their academic studies parallelly ਚੱਲਦੀਆਂ ਹੈਗੀ ਚੰਡੀਗੜ੍ਹ ਯੂਨੀਵਰਸਿਟੀ 'ਚ।
ਜੇ ਮੈਂ ਅੱਜ ਕੱਲ੍ਹ ਪੁੱਛਾਂ ਵੀ ਤਿੰਨ ਸਕਿੱਲ ਤੁਸੀਂ ਜੇ ਕਹੋ ਵੀ ਇਹ ਤਾਂ ਐਟਲੀਸਟ ਬੇਸਿਕ ਹੈ ਜਿਹੜੇ ਆਉਣੇ ਚਾਹੀਦੇ ਆ, apart from your academic or course curriculum.
ਦੇਖੋ, academic knowledge is very important ਕਿਉਂਕਿ ਉਹ ਫੰਡਾਮੈਂਟਲ ਹੈ। ਜਿਸ ਫੀਲਡ 'ਚ ਜੇ ਤੁਸੀਂ ਇੰਜੀਨੀਅਰਿੰਗ ਕਰ ਰਹੇ ਹੋ ਜਾਂ ਮੈਨੇਜਮੈਂਟ 'ਚ ਹੋ ਜਾਂ ਫਾਰਮੇਸੀ 'ਚ ਹੋ, ਤੇ ਜੋ ਜਿਹੜੇ core fundamental knowledge of that domain is very important, ਉਹ ਤੇ ਚਾਹੀਦਾ ਹੀ ਚਾਹੀਦਾ ਬੱਚੇ ਨੂੰ। ਇੱਕ ਅੱਛੀ ਕਮਿਊਨੀਕੇਸ਼ਨ ਸਕਿੱਲਸ ਬਹੁਤ ਇੰਪੋਰਟੈਂਟ ਹੈ ਕਿਉਂਕਿ ਜਿਹੜੇ ਤੁਹਾਡੇ ਆਈਡੀਆਜ਼ ਹੈਗੇ ਆ, ਜਿਹੜੇ ਤੁਹਾਡੇ ਸਕਿੱਲਸ ਹੈ, ਜੋ ਤੁਹਾਡੀ ਨੌਲੇਜ ਹੈ, ਉਹਨੂੰ ਤੁਸੀਂ ਪ੍ਰੋਪਰਲੀ ਆਪਣੇ ਕਲਾਇੰਟ ਜਾਂ ਜਿਹੜੇ ਜਿਨ੍ਹਾਂ ਨਾਲ ਤੁਸੀਂ ਡੀਲ ਕਰ ਰਹੇ ਹੋ, ਉਹਨਾਂ ਨੂੰ ਪ੍ਰੈਜ਼ੈਂਟ ਵੀ ਕਰਨਾ ਹੈ। ਜੇ ਆਪਾਂ ਗਲੋਬਲਾਈਜੇਸ਼ਨ ਤੋਂ ਬਾਅਦ ਅੱਜ ਅੱਜ ਦੀ ਡੇਟ 'ਚ ਮੈਕਸਿਮਮ ਇਹ ਜਿਹੜੀ ਕੰਪਨੀਆਂ, ਨੌਂ ਸੌ ਕੰਪਨੀਆਂ ਕਹਿ ਰਹੇ ਹਾਂ, ਇਸ 'ਚੋਂ ਨੱਬੇ ਪਰਸੈਂਟ ਮਲਟੀਨੈਸ਼ਨਲਸ ਹੈਗੇ ਆ, ਜਿਨ੍ਹਾਂ ਦੇ ਯੂ ਐਸ ਕਲਾਇੰਟਸ ਹੋਣਗੇ, ਯੂਰੋਪੀਅਨ ਕਲਾਇੰਟਸ ਹੋਣਗੇ, ਜਿਹਦੇ 'ਚ ਇੰਗਲਿਸ਼ ਕਮਿਊਨੀਕੇਸ਼ਨ ਵੀ ਕਈ ਵਾਰੀ ਜ਼ਰੂਰੀ ਹੁੰਦੀ। ਨਾਟ ਹਰ ਕੇਸਿਸ 'ਚ ਨਹੀਂ, ਬਟ ਜਿਹੜੇ ਜਿੱਥੇ ਵੈਸਟਰਨ ਕਲਾਇੰਟਸ ਹੁੰਦੇ ਆ, ਉਹ 'ਚ ਇੰਗਲਿਸ਼ ਕਮਿਊਨੀਕੇਸ਼ਨ ਦੀ ਵੀ ਲੋੜ ਹੈ। So communication skills is a very important skill. ਬੱਚੇ ਦਾ ਇੱਕ ਰਾਈਟ ਐਟੀਟਿਊਡ ਬਹੁਤ ਜ਼ਰੂਰੀ ਹੈ। ਲਰਨਿੰਗ ਲਰਨਿੰਗ ਐਟੀਟਿਊਡ is ਬਹੁਤ ਜ਼ਰੂਰੀ ਹੈ ਕਿਉਂਕਿ ਦੇਖੋ, ਲਰਨਿੰਗ ਕਦੀ ਖਤਮ ਨਹੀਂ ਹੁੰਦੀ ਹੈ। It's a ongoing process and specially technology ਜਿਸ ਹਿਸਾਬ ਨਾਲ ਫਾਸਟ ਗਰੋ ਕਰ ਰਹੀ ਹੈ, ਤੇ ਬੱਚੇ ਨੂੰ ਹਮੇਸ਼ਾ ਕੁਛ ਨਾ ਕੁਛ ਆਪਣੇ ਆਪ ਨੂੰ ਅਪਗ੍ਰੇਡ ਕਰਨ ਕਰਦੇ ਰਹਿਣਾ ਪਏਗਾ। So learning attitude is very very important and beyond the curriculum ਜਿਹੜੀ ਟੈਕਨੋਲੋਜੀਜ਼ ਹੈ, ਉਹਦੀ ਨੌਲੇਜ ਬੱਚੇ ਨੂੰ ਜ਼ਰੂਰ ਚਾਹੀਦੀ ਹੈ ਅੱਜ ਦੀ ਡੇਟ 'ਚ।
ਅੱਛਾ, ਮਤਲਬ ਆਪਣੇ ਆਪ ਨੂੰ ਅਪ ਟੂ the mark ਕਰਨਾ, ਇਹੀ ਚੀਜ਼ ਹੈ।
Absolutely.
ਅੱਛਾ, ਨੰਬਰ ਮੈਂ ਜੇ ਤੁਹਾਨੂੰ, because since you are in charge of this placement cell, ਤੇ ਨੰਬਰ ਕਿੰਨੇ ਆ ਹੁਣ ਤੱਕ ਸੀ ਯੂ ਦੇ? ਕਿੰਨੇ ਬੱਚੇ ਜਿਹੜੇ ਨੇ ਉਹ ਤੁਸੀਂ ਸੈਟਲ ਕਰਾ ਦਿੱਤੇ ਆ? ਕਿੰਨਾ ਮਤਲਬ ਹੋਏਗਾ, ਕੋਈ ਯਾਦ ਹੋਵੇ?
ਸਾਡਾ ਆਲਮੋਸਟ ਇੱਕ ਲੱਖ ਅ, ਦਾ ਅਲੂਮਨਾਈ ਬੇਸ ਹੈਗਾ ਐਂਡ ਜੇ ਅਸੀਂ ਲਾਸਟ ਈਅਰ ਦੀ ਗੱਲ ਕਰੀਏ ਤੇ ਨੌਂ ਹਜ਼ਾਰ ਇੱਕ ਸੌ ਆਫਰਸ ਇਸ ਬੈਚ 'ਚ ਅਸੀਂ ਰੋਲ ਕੀਤੇ ਹੈਗੇ ਆ। ਸੋ ਔਨ ਐਨ ਐਵਰੇਜ ਅਗਰ ਜੇ ਅਸੀਂ ਕਰੀਏ ਤੇ I think more than fifty thousand offers ਜਿਹੜੇ ਹੈ ਪਿਛਲੇ ਦਸ ਸਾਲਾਂ 'ਚ ਰੋਲ ਹੋ ਚੁੱਕੇ ਹੈ।
ਅੱਛਾ, ਪੰਜਾਹ ਹਜ਼ਾਰ। ਤੁਹਾਡਾ ਜਿਹੜਾ ਐਲੂਮਨਾਈ ਆ, ਉਹ ਵੀ ਬਹੁਤ ਸਟਰੋਂਗ ਹੈ। ਐਲੂਮਨਾਈ ਮੈਟਰ ਕਰਦਾ ਜਦੋਂ ਤੁਹਾਡਾ ਸੈੱਟ ਹੋ ਜਾਂਦਾ ਕਿਤੇ ਤੇ ਉਹ ਪਲੇਸ ਬਾਕੀ ਬੱਚਿਆਂ ਦੀ ਪਲੇਸਮੈਂਟ ਦਾ ਹੈਲਪ ਹੁੰਦੀ ਹੈ?
ਬਿਲਕੁਲ ਬਿਲਕੁਲ। ਦੇਖੋ, ਐਲੂਮਨਾਈ ਜਿਹੜਾ ਹੈ ਇੱਕ ਲਿਟਮਸ ਟੈਸਟ ਹੈ। ਇੱਕ ਐਲੂਮਨਾਈ ਜਦੋਂ ਇੱਕ ਆਰਗੇਨਾਈਜੇਸ਼ਨ 'ਚ ਜਾ ਕੇ ਅੱਛਾ ਕੰਮ ਕਰਦਾ, ਅੱਛਾ ਪਰਫਾਰਮ ਕਰਦਾ, ਤੇ ਉਸ ਆਰਗੇਨਾਈਜੇਸ਼ਨ ਵਾਸਤੇ ਕੋਈ ਰੀਜ਼ਨ ਹੀ ਨਹੀਂ ਰਹਿੰਦਾ ਕਿ ਉਸ ਯੂਨੀਵਰਸਿਟੀ 'ਚ ਵਾਪਸ ਨਾ ਜਾਈਏ। ਤੇ ਆਪਣੇ ਆਪ 'ਚ ਇੱਕ ਕੰਪਲੀਟ ਸਰਕਲ ਹੈ ਉਹ, ਕਿਉਂਕਿ ਕੰਪਨੀ ਆਈ, ਕੰਪਨੀ ਨੇ ਬੱਚੇ ਸਿਲੈਕਟ ਕੀਤੇ, ਉਹ ਬੱਚੇ ਜਾ ਕੇ ਉੱਥੇ ਕੰਮ ਕਰ ਰਹੇ, because they become our alumni. Pass out ਤੋਂ ਬਾਅਦ ਉਹ ਸਾਡੇ ਐਲੂਮਨਾਈ ਬਣ ਗਏ। ਉਹ ਜਦੋਂ ਅੱਛਾ ਪਰਫਾਰਮ ਕਰਦੇ ਆ ਤੇ ਉਹ ਇੱਕ ਬਹੁਤ ਸਟਰੋਂਗ ਰੀਜ਼ਨ ਹੈ ਕੰਪਨੀ ਵਾਸਤੇ ਕਿ ਇਹਨਾਂ ਦੀ ਪਰਫਾਰਮੈਂਸਸ ਦੇਖ ਕੇ ਇਦਾਂ ਦੇ ਹੋਰ ਬੱਚੇ ਲੈਣ ਵਾਸਤੇ ਵਾਪਸ ਆਈਏ।
ਸਿੰਘ ਸਾਹਿਬ, ਕੋਈ ਕਿੱਸਾ ਸੁਣਾਓ ਵੀ ਕੋਈ ਕੰਪਨੀ ਨੇ ਪਾਰਟਿਕੂਲਰਲੀ ਤੁਹਾਨੂੰ ਕਿਹਾ ਹੋਵੇ ਕਿ ਲਾਸਟ ਈਅਰ ਬਹੁਤ ਵਧੀਆ ਸੀ, ਤੁਹਾਡੇ ਬੱਚੇ ਬੜੇ ਵਧੀਆ ਸੀਗੇ, ਐਫੀਸ਼ੀਐਂਟ ਸੀਗੇ, ਅਸੀਂ ਦੁਬਾਰਾ ਤਾਂ ਆਏ ਹਾਂ।
ਇਹ ਕਿੱਸਾ ਆਪਾਂ ਹੁਣੇ ਸ਼ੁਰੂ ਕਰਾਂਗੇ ਤੇ I think ਅਗਲੇ, ਇਨਫੈਕਟ ਜਿੰਨੇ ਵੀ ਮੇਰੀ ਕੰਪਨੀਆਂ ਹੈਗੀਆਂ, ninety percent of the ਕੰਪਨੀਆਂ ਆ ਕੇ ਸਭ ਤੋਂ ਪਹਿਲਾਂ ਇਹੀ ਗੱਲ ਕਰਦੀ ਹੈ ਕਿ ਸਾਡਾ ਲਾਸਟ ਈਅਰ ਦਾ ਬੈਚ ਜਾਂ ਉਸ ਤੋਂ ਪਹਿਲਾਂ ਦੇ ਜਿਹੜੇ ਬੈਚਸ ਹੈਗੇ ਆ, ਬਹੁਤ ਅੱਛੇ ਉਹ 'ਚ ਰਹੇ ਹੈਗੇ, ਬੱਚੇ ਬਹੁਤ ਪਰਫਾਰਮ ਕਰ। ਇਨਫੈਕਟ ਉਹ ਸਿਲੈਕਸ਼ਨ ਪੈਨਲ 'ਚ ਸਾਡੇ ਐਲੂਮਨਾਈ ਨਾਲ ਆਉਂਦੇ ਆ।
ਅੱਛਾ।
ਉਹ ਸਿਲੈਕਸ਼ਨ ਵਾਸਤੇ ਜਦੋਂ ਆ ਰਹੇ, ਉਹਦੇ 'ਚ ਮੈਕਸਿਮਮ ਕੰਪਨੀਆਂ 'ਚ ਸਾਡੇ ਐਲੂਮਨਾਈ ਵਾਪਸ ਆਉਂਦੇ ਹੈਗੇ ਤੇ ਉਹ ਅੱਗੇ ਆਪਣੇ ਜੂਨੀਅਰਸ ਨਾਲ ਇੰਟਰੈਕਟ ਕਰਦੇ ਆ, ਮੋਟੀਵੇਟ ਕਰਦੇ ਆ and of course selection process the we part ਹੁੰਦੇ।
ਇੱਕ ਚੀਜ਼ ਮੈਨੂੰ ਦੱਸੋ ਵੀ ਜਿਵੇਂ ਤੁਸੀਂ ਕਹਿੰਦੇ ਆ ਕਿ ਬੱਚੇ ਆਉਂਦੇ ਆ ਤੁਹਾਡੇ ਨਾਲ ਤੇ ਤੁਸੀਂ ਬਾਅਦ ਚੋਂ ਲੈ- ਅ, ਕਰਦੇ ਹੋ, ਕੋਈ ਇ- ਇੱਕ ਵਧੀਆ ਕੰਪਨੀ ਜਾਂ ਇੰਟਰਨੈਸ਼ਨਲ ਕੰਪਨੀ ਜਿਹਨੇ ਤੁਹਾਨੂੰ ਅਪਰੋਚ ਕੀਤਾ ਹੋਵੇ?
ਹਾਂ ਹਾਂ ਮਾਈਕਰੋਸਾਫਟ ਹੈ। ਮਾਈਕਰੋਸਾਫਟ ਸਾਡੇ ਦੀ ਰਿਕਰੂਟਮੈਂਟ ਸਾਡੀ I think ਦੋ ਹਜ਼ਾਰ ਚੌਦਾਂ ਜਾਂ ਦੋ ਹਜ਼ਾਰ ਪੰਦਰਾਂ ਚ ਸਟਾਰਟ ਹੋਈ ਸੀ, ਅਹ ਜਦੋਂ ਸਭ ਤੋਂ ਪਹਿਲੀ ਸਿਲੈਕਸ਼ਨ ਬੈਚ ਹੋਇਆ ਸੀ, ਉਹ ਚ ਪੰਜ ਬੱਚੇ ਸਾਡੇ ਸਿਲੈਕਟ ਹੋਏ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਉਹ ਨੰਬਰ ਪੰਜ ਤੋਂ ਦਸ ਹੋਇਆ, ਦਸ ਤੋਂ ਪੰਦਰਾਂ ਹੋਇਆ, ਉਹ ਤੋਂ ਵੀਹ ਹੋਇਆ। So on an average every year fifteen to twenty ਬੱਚੇ ਮਾਈਕਰੋਸਾਫਟ ਹੀ ਸਾਡੇ ਕੈਂਪਸ ਚੰਡੀਗੜ੍ਹ ਯੂਨੀਵਰਸਿਟੀ ਤੋਂ ਸਿਲੈਕਟ ਕਰ ਰਹੇ ਆ। ਕੋਗਨੀਜ਼ੈਂਟ ਦਾ ਮੈਂ ਐਗਜ਼ਾਮਪਲ ਦਊਂਗਾ, ਵਿਪਰੋ ਦਾ ਐਗਜ਼ਾਮਪਲ ਦਊਂਗਾ, ਐਕਸੈਂਚਰ ਦਾ ਐਗਜ਼ਾਮਪਲ ਦਊਂਗਾ। T C S for example, last year ਪੰਜ ਸੌ ਸੱਤਰ ਬੱਚੇ ਉਹਨੇ ਸਿਲੈਕਟ ਕੀਤੇ ਅ, ਸਿਰਫ ਸਾਡੀ ਚੰਡੀਗੜ੍ਹ ਯੂਨੀਵਰਸਿਟੀ ਤੋਂ।
ਇੱਕ ਇੱਕ ਡਿਊਰੇਸ਼ਨ ਦੇ ਵਿੱਚ, ਮਤਲਬ ਇੱਕ ਈਅਰ?
ਇੱਕ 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 ਪ੍ਰੋਸੈਸ ਦੇ ਵਿੱਚ, ਇੱਕ ਬੈਚ ਚੋਂ।
ਇੱਕ process।
ਉਸ ਤੋਂ ਪਿਛਲੇ ਸਾਲ ਕੋਗਨੀਜ਼ੈਂਟ ਨੇ ਇੱਕ ਹਜ਼ਾਰ ਬੱਤੀ ਬੱਚਾ ਸਿਲੈਕਟ ਕੀਤਾ ਸੀਗਾ।
ਇੱਕ ਸਾਲ 'ਚ ਹੀ?
ਇੱਕ ਸਾਲ, ਇੱਕੋ ਹੀ ਬੈਚ ਦੇ, ਇੱਕੋ ਹੀ ਪ੍ਰੋਸੈਸ ਦੇ ਵਿੱਚ। ਇਹ ਆਪਣੇ ਆਪ 'ਚ ਇੱਕ ਰਿਕਾਰਡ ਹੈਗਾ ਕਿ ਇੱਕ ਕੰਪਨੀ ਨੇ ਇੱਕ ਕੈਂਪਸ 'ਚੋਂ ਇੰਨੇ ਬੱਚੇ ਸਿਲੈਕਟ ਕੀਤੇ ਆ।
ਸਭ ਤੋਂ ਜ਼ਿਆਦਾ ਕਿਹੜੇ ਕੋਰਸਸ ਦੀ ਡਿਮਾਂਡ ਹੈ? ਕਿਹੜੇ ਕੋਰਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਪਲੇਸਮੈਂਟਸ ਹੁੰਦੀਆਂ ਨੇ?
ਦੇਖੋ, ਗਲੋਬਲੀ ਜਿਹੜਾ ਟ੍ਰੈਂਡ ਹੈਗਾ ਤੇ I T ਜਿਹੜੀ ਫੀਲਡ ਹੈ ਉਹ ਸਭ ਤੋਂ ਵੱਡੀ ਰਿਕਰੂਟਰ ਹੈ, ਕਿਉਂਕਿ ਇੱਕ ਗਲੋਬਲ ਇੰਡਸਟਰੀ ਹੈ ਅ, ਜਿਹਦੇ 'ਚ ਬਹੁਤ ਜ਼ਿਆਦਾ ਕੰਮ ਹੋ ਰਿਹਾ ਗਲੋਬਲੀ।
ਸਪੈਸ਼ਲੀ ਜਿਹੜੇ ਡਿਵੈਲਪਿੰਗ ਐਂਡ ਡਿਵੈਲਪਡ ਕੰਟਰੀਜ਼ ਹੈਗੇ ਆ। ਤੇ I T the requirements ਕਾਫੀ ਜ਼ਿਆਦਾ ਹੈ, ਕਿਉਂਕਿ ਪ੍ਰੋਡਕਟ ਬੇਸਡ ਕੰਪਨੀਆਂ ਹੁੰਦੀ ਹੈ, ਕੰਸਲਟਿੰਗ ਬੇਸਡ ਕੰਪਨੀਆਂ ਹੁੰਦੀ ਹੈ, ਸਰਵਿਸ ਬੇਸਡ ਕੰਪਨੀਆਂ ਹੁੰਦੀਆਂ, ਤੇ ਉਹਦੇ 'ਚ ਇੰਡੀਆ ਇੱਕ ਬਹੁਤ ਇੰਪੋਰਟੈਂਟ ਕੰਟਰੀ, ਮੈਨ ਪਾਵਰ ਦੇ ਕੰਸਰਨ 'ਚ ਇੱਕ ਬਹੁਤ ਇੰਪੋਰਟੈਂਟ ਲੋਕੇਸ਼ਨ ਹੈ ਵਰਲਡ 'ਚ, ਜਿਹਦੇ 'ਚ almost every organization, Google, Amazon, Microsoft, ਹਰੇਕ ਕੰਪਨੀਜ਼ ਦਾ ਜਿਹੜਾ ਬੇਸ ਹੈਗਾ, ਉਹਨਾਂ ਦਾ ਕੋਈ ਨਾ ਕੋਈ ਪ੍ਰੈਜ਼ੈਂਸ ਇੰਡੀਆ 'ਚ ਜ਼ਰੂਰ ਹੈ।
ਜ਼ਰੂਰ ਹੈ। ਅੱਛਾ, A I ਦਾ ਬੜਾ ਜ਼ਮਾਨਾ ਹੈ ਤੇ ਇਹ ਯੂਨੀਵਰਸਿਟੀ ਪਾਰਟਿਕੂਲਰ ਕੋਈ ਕੁਰੇਟਡ ਕੋਰਸ ਜਿਹੜਾ ਆ A I ਚ ਦਿੰਦੀ ਹੈ ਤੇ A I the placement ਹੁੰਦੀ ਹੈ?
ਜੀ, A I ਦਾ ਕਾਫੀ ਇੱਕ ਟ੍ਰੈਂਡ ਸੈਟਿੰਗ ਟੈਕਨੋਲੋਜੀ ਹੈ, ਜਿਹੜਾ ਅੱਗੇ ਆਉਣ ਵਾਲੇ ਟਾਈਮ 'ਚ ਕਾਫੀ ਜ਼ਿਆਦਾ ਉਹਦੀ ਐਪਲੀਕੇਸ਼ਨਸ ਵੀ ਹੋਣਗੀਆਂ। ਚੰਡੀਗੜ੍ਹ ਯੂਨੀਵਰਸਿਟੀ ਨੇ I B M, T C S, ਵਰਚੂਸਾ, ਅਲੱਗ-ਅਲੱਗ ਲੀਡਿੰਗ ਜਿਹੜੇ ਆਰਗੇਨਾਈਜੇਸ਼ਨਸ ਹੈਗੇ ਆ, ਉਹਨਾਂ ਨਾਲ ਕੋਲੈਬੋਰੇਟ ਕਰਕੇ ਇੰਡਸਟਰੀ ਕੋਲੈਬੋਰੇਟਡ ਕੋਰਸਸ ਲਾਂਚ ਕੀਤੇ ਆ।
ਜੀ।
A I ਦੀ ਜੇ ਆਪਾਂ ਗੱਲ ਕਰੀਏ ਤੇ ਚੰਡੀਗੜ੍ਹ ਯੂਨੀਵਰਸਿਟੀ ਦਾ ਇੱਕ ਕੋਲੈਬੋਰੇਟਡ ਪ੍ਰੋਗਰਾਮ ਹੈਗਾ BTech in computer science with specialization in artificial intelligence। ਇਹਦਾ ਕਰਿਕੂਲਮ ਜਿਹੜਾ ਹੈਗਾ, ਉਹ ਚੰਡੀਗੜ੍ਹ ਯੂਨੀਵਰਸਿਟੀ ਤੇ I B M ਨੇ ਜੁਆਇੰਟਲੀ ਡਿਵੈਲਪ ਕੀਤਾ ਹੈਗਾ। ਇਹਦਾ ਜਿਹੜਾ ਕੋਰਸ ਕਰਿਕੂਲਮ ਨੂੰ ਪੜ੍ਹਾਉਣ ਵਾਸਤੇ ਜਿਹੜੇ ਫੈਕਲਟੀਜ਼ ਹੈਗੇ ਆ ਚੰਡੀਗੜ੍ਹ ਯੂਨੀਵਰਸਿਟੀ ਦੇ, ਇਹਨਾਂ ਦੀ ਸਾਰੀ ਟ੍ਰੇਨਿੰਗ ਜਿਹੜੀ ਹੈ ਉਹ I B M ਦੇ ਪ੍ਰੋਫੈਸ਼ਨਲਸ ਦੇ ਥਰੂ ਹੋਈ ਹੈ, ਤੇ ਕੁਝ ਉਹਨਾਂ ਦੇ ਮੋਡਿਊਲਸ ਹੈਗੇ ਆ ਜੋ ਡਾਇਰੈਕਟਲੀ I B M ਹੀ ਉਹਦੇ 'ਚ ਕੰਡਕਟ ਕਰਾਂਦੀ ਹੈ। ਪਾਸ ਆਊਟ ਹੋਣ ਤੋਂ ਬਾਅਦ ਬੱਚੇ ਨੂੰ ਜਿਹੜੀ ਡਿਗਰੀ ਮਿਲਦੀ ਹੈ, it is a co-branded degree, ਜਿਹਦੇ 'ਚ ਚੰਡੀਗੜ੍ਹ university BTech in computer science with specialization in artificial intelligence by I B M।
ਜੀ, ਇਹ ਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਪਲੱਸ ਪੁਆਇੰਟ ਹੈ ਯੂਨੀਵਰਸਿਟੀਜ਼ ਦਾ। ਅੱਛਾ, ਇਹ ਤਾਂ ਹੋ ਗਏ technical courses. Non technical courses ਜਿਹੜੇ ਨੇ, ਉਹ ਕਿਹੜੇ ਕਿਹੜੇ ਨੇ ਤੇ ਸਭ ਤੋਂ ਜ਼ਿਆਦਾ ਪਲੇਸਮੈਂਟ ਕਿਹੜੇ ਕੋਰਸਸ 'ਚ ਹੈ?
ਚਲੋ, ਤੁਹਾਡੀ ਟਰਮੀਨੋਲੋਜੀ ਵਾਸਤੇ ਤੁਸੀਂ ਟੈਕਨੀਕਲ, ਨਾਨ ਟੈਕਨੀਕਲ ਕਹਿ ਰਹੇ ਹੋ, but I would say non engineering.
Non engineering, ਹਾਂਜੀ
non engineering ਜੇ ਤੁਸੀਂ ਕਹਿਣਾ ਚਾਹੁੰਦੇ ਹੋ ਤੇ ਬਿਜ਼ਨਸ ਮੈਨੇਜਮੈਂਟ ਇੱਕ ਬਹੁਤ ਵੱਡਾ ਏਰੀਆ ਹੈਗਾ, ਲਾਈਫ ਸਾਇੰਸਸ ਇੱਕ ਬਹੁਤ ਅਪਕਮਿੰਗ ਏਰੀਆ ਹੈਗਾ, ਜਿਹੜੇ ਵਿਜ਼ੂਅਲ ਆਰਟਸ ਜਿਹੜੇ ਹੈਗੇ ਆ, ਐਨੀਮੇਸ਼ਨ, ਡਿਜ਼ਾਈਨਿੰਗ, ਗ੍ਰਾਫਿਕ ਡਿਜ਼ਾਈਨਿੰਗ, ਇਹ ਆਪਣੇ ਆਪ 'ਚ ਬਹੁਤ ਇੱਕ ਵੱਡੀ ਫੀਲਡ ਹੈ। ਮੈਨੇਜਮੈਂਟ ਸਾਡੇ ਯੂਜੀ ਲੈਵਲ 'ਚ ਵੀ ਹੈ, ਬੀਬੀਏ, ਬੀਕਾਮ ਲੈਵਲ 'ਚ ਵੀ ਹੈ and P G level, post graduate level 'ਚ ਵੀ ਹੈ। ਤੇ ਅ, ਇਹਨਾਂ ਦੇ ਵੀ ਦੇਖੀਏ, ਦੇਖੋ, ਇੰਡਸਟਰੀਜ਼ 'ਚ ਹਰ ਪ੍ਰੋਫਾਈਲ ਦੀ ਡਿਮਾਂਡ ਹੈ।
ਜੀ।
ਹਾਂ, ਨੰਬਰਸ ਦਾ ਫਰਕ ਹੋ ਸਕਦਾ ਹੋ ਸਕਦਾ ਇੱਕ ਆਰਗੇਨਾਈਜੇਸ਼ਨ 'ਚ ਸੌ I T professionals ਚਾਹੀਦੇ ਹੋਣਗੇ, ਬਟ ਦਸ ਮੈਨੇਜਮੈਂਟ ਪ੍ਰੋਫੈਸ਼ਨਲਸ ਚਾਹੀਦੇ ਹੋਣਗੇ।
ਵਾਕਈ।
It is plain mathematics. ਇਹਦੇ 'ਚ ਕੁਝ ਬਹੁਤ ਜ਼ਿਆਦਾ ਸਾਨੂੰ ਸੋਚਣ ਦੀ ਉਹ ਉਹ 'ਚ ਕੋਈ ਕੰਪੈਰੀਜ਼ਨ ਦੀ ਲੋੜ ਨਹੀਂ ਹੈ।
ਇਹਦੀ ਲੋੜ ਨਹੀਂ ਹੈ।
This is pure mathematics. ਇੱਕ ਆਰਗੇਨਾਈਜੇਸ਼ਨ ਦਾ ਸਟਰਕਚਰ ਹੁੰਦਾ ਹੈ ਜਿਹਦੇ 'ਚ ਹਰ ਪ੍ਰੋਫਾਈਲ ਦੇ ਲੋਕ ਹੁੰਦੇ ਆ। ਸੇ ਮੈਨੇਜਮੈਂਟ ਦੀ ਸਾਡੀ ਟੌਪ ਪਲੇਸਮੈਂਟਸ ਹੈਗੀ ਹੈ, ਚੌਵੀ ਲੱਖ ਪਰ ਐਨਮ ਦਾ ਹਾਈਐਸਟ ਪੈਕੇਜ ਹੈ ਬਾय Amazon।
And uh, and and, and American Express twenty-four point eight the highest package ਹੈ for M B A management, M B A ਦੀ ਗੱਲ ਕਰ ਰਹੇ ਹਾਂ।
ਇਹ ਵੀ management 'ਚ ਹੈ ਜੀ। ਮਤਲਬ ਓਵਰਆਲ ਦੇਖਿਆ ਜਾਵੇ ਤਾਂ ਮੈਨੇਜਮੈਂਟ ਨੂੰ ਲੈ ਕੇ ਅੱਜ ਜਾਂ ਪਲੇਸਮੈਂਟ ਨੂੰ ਲੈ ਕੇ ਮਤਲਬ ਹਰ ਕੋਈ ਅਵੇਅਰ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਖਾਸ ਕਰੇਗੀ ਜਾਂ ਕੀ ਵੱਡਾ ਹੋਏਗਾ?
ਦੇਖੋ, ਅ, ਇੱਕ ਬਹੁਤ ਸਟਰੋਂਗ ਇੰਟਰਫੇਸ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ, which is called Corporate Advisory Board। ਇਹਦੇ 'ਚ ਪੰਜ ਸੌ ਲੀਡਿੰਗ ਆਰਗੇਨਾਈਜੇਸ਼ਨ, ਜਿਨ੍ਹਾਂ ਦੇ ਮੈਂ ਹੁਣ ਤੱਕ ਨਾਂ ਲੈ ਰਿਹਾ ਸੀਗਾ, plus more more than five hundred C X Os। ਕਹਿਣ ਦਾ ਮਤਲਬ ਹੈ ਕਿ ਜਿਹੜੇ ਟੌਪ ਮੈਨੇਜਮੈਂਟ ਦੇ ਉਹਨਾਂ ਦੇ ਲੋਕ ਹੈਗੇ ਆ, ਸੀ ਐਚ ਆਰ ਓ ਹੈ ਜਾਂ ਸੀ ਚੀਫ ਟੈਕਨੀਕਲ ਆਫੀਸਰ ਹੈ ਜਾਂ C E O ਹੈਗੇ ਆ, ਪੰਜ ਸੌ ਤੋਂ ਜ਼ਿਆਦਾ ਇਦਾਂ ਦੇ C X Os ਦਾ ਇਹ ਕੰਗਲੋਮਰੇਟ ਹੈ ਜਿਹਨੂੰ ਅਸੀਂ ਕਾਰਪੋਰੇਟ ਐਡਵਾਈਜ਼ਰੀ ਬੋਰਡ ਕਹਿੰਦੇ ਆ। ਇਹ ਸਾਡੀ ਐਡਵਾਈਜ਼ਰੀ ਹੈ ਇੱਕ ਯੂਨੀਵਰਸਿਟੀ ਨੂੰ ਫਿਊਚਰ ਚੇਂਜਸ ਦੇ ਨਾਲ ਅਡਾਪਟ ਕਰਨ ਵਾਸਤੇ। ਕੰਪਲੀਟ ਜਿਹੜੀ ਐਡਵਾਈਜ਼ਰੀ ਹੈ, ਸਾਨੂੰ ਇਹ ਕਾਰਪੋਰੇਟ ਐਡਵਾਈਜ਼ਰੀ ਬੋਰਡ ਤੋਂ ਮਿਲਦਾ ਹੈ। ਹਰ ਸਾਲ ਚੰਡੀਗੜ੍ਹ ਯੂਨੀਵਰਸਿਟੀ 'ਚ ਇਸ ਕਾਰਪੋਰੇਟ ਐਡਵਾਈਜ਼ਰੀ ਬੋਰਡ ਦੀ ਮੀਟਿੰਗ ਹੁੰਦੀ ਹੈ, ਜਿਹਦੇ 'ਚ ਦੋ ਸੌ ਤੋਂ ਜ਼ਿਆਦਾ ਟੌਪ ਲੈਵਲ ਦੇ C X Os ਜਿਹੜੇ ਆ, ਯੂਨੀਵਰਸਿਟੀ 'ਚ ਦੋ ਦਿਨ ਸਪੈਂਡ ਕਰਦੇ ਆ, ਸਾਡੀ ਫੈਸਿਲਿਟੀਆਂ ਦੇਖਦੇ ਆ, ਫੈਕਲਟੀਜ਼ ਦੇ ਨਾਲ ਇੰਟਰੈਕਟ ਕਰਦੇ ਆ, ਸਟੂਡੈਂਟਸ ਦੇ ਨਾਲ ਇੰਟਰੈਕਟ ਕਰਦੇ ਆ ਐਂਡ ਇੱਕ ਗਾਈਡਲਾਈਨਸ ਅਸੀਂ ਸੈੱਟ ਕਰਦੇ ਹਾਂ ਬ੍ਰੇਨਸਟਾਰਮਿੰਗ ਤੋਂ ਬਾਅਦ ਕਿ ਯੂਨੀਵਰਸਿਟੀ ਨੂੰ ਇੰਡਸਟਰੀ ਦੇ ਚੇਂਜਸ ਦੇ ਹਿਸਾਬ ਨਾਲ ਕਿਸ ਹਿਸਾਬ ਨਾਲ ਅਡਾਪਟ ਕਰਨਾ ਚਾਹੀਦਾ। ਇਹ ਇੱਕ ਸਾਡਾ ਇੱਕ ਬਹੁਤ ਸਟਰੋਂਗ ਗਾਈਡਿੰਗ ਫੋਰਸ ਹੈ, ਜਿਹਦੇ 'ਚ ਫਿਊਚਰ ਟ੍ਰੈਂਡਸ, ਅੱਜ ਤੋਂ ਦਸ ਸਾਲ ਬਾਅਦ ਕੀ ਟ੍ਰੈਂਡਸ ਆਉਣ ਵਾਲੇ ਇੰਡਸਟਰੀ 'ਚ, ਉਹ ਡਾਇਰੈਕਟਲੀ ਸਾਨੂੰ ਇੰਡਸਟਰੀ ਤੋਂ ਹੀ ਗਾਈਡਲਾਈਨਸ ਮਿਲਦੀਆਂ and accordingly we make our short term plans and long term plans।
ਬਹੁਤ ਵਧੀਆ ਲੱਗਿਆ ਵੈਸੇ ਮੈਨੂੰ ਤੇ ਮੈਂ ਬੜਾ ਕਨਵਿੰਸ ਹੋਇਆ। ਹੋਪ ਜਿਹੜੇ ਸਾਨੂੰ ਦੇਖ ਰਹੇ ਆ ਉਹ ਵੀ ਕਨਵਿੰਸ ਹੋਣਗੇ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਇਸ ਪਲਾਨ ਨੂੰ ਅਪਰੀਸ਼ੀਏਟ ਕਰਨਗੇ। ਸਿੰਘ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ਼੍ਰੀ ਅਕਾਲ, thank you so much.
Chandigarh University ਕਹਿੰਦਾ ਹੀ ਨਹੀਂ ਹੈ, ਕਰਕੇ ਵੀ ਦਿਖਾ ਰਿਹਾ। ਇਹਨਾਂ ਦਾ ਵਰਲਡ ਕਲਾਸ ਇਨਫਰਾਸਟ੍ਰਕਚਰ ਹੈ। ਵੈਸੇ ਮੈਨੂੰ ਪਹਿਲੀ ਗੱਲ ਤੇ ਜਦੋਂ ਤੱਕ ਮੈਂ ਦੇਖਾਂ ਨਾ ਯਕੀਨ ਨਹੀਂ ਹੁੰਦਾ ਹੈਗਾ, ਪਰ ਵਾਕਈ ਇਸ ਸਮੇਂ ਮੈਂ ਐਡਮਿਸ਼ਨ ਸੈਂਟਰ ਦੇ ਉੱਤੇ ਹਾਂ ਔਰ ਬਹੁਤ ਖੂਬਸੂਰਤ ਤੇ ਬਹੁਤ ਕਲੀਨ ਐਂਡ ਨੀਟ ਤੇ ਬੜਾ ਮੈਨੇਜ ਤਰੀਕੇ ਦੇ ਨਾਲ ਆ। ਇਹ ਯੂਨੀਵਰਸਿਟੀ ਦੇ ਬੱਚੇ ਜਿਹੜੇ ਨੇ, ਕਹਿੰਦੇ ਨੇ ਕਿ ਉਹਨਾਂ ਦੇ ਬਹੁਤ ਵੱਡੇ ਵੱਡੇ ਪੈਕੇਜ ਲੱਗਦੇ ਨੇ। ਫਿਲਹਾਲ ਦੋ ਸਟੂਡੈਂਟ ਮੇਰੇ ਨਾਲ ਹੈ ਜਿਨ੍ਹਾਂ ਦੇ ਰੀਸੈਂਟਲੀ ਪਲੇਸਮੈਂਟ ਹੋਈ ਹੈ ਇਸੇ ਕੈਂਪਸ ਤੋਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਇਸ਼ਵਿੰਦਰ।
ਤੁਹਾਡਾ ਨਾਮ?
ਮੇਰਾ ਨਾਮ ਮਿਲੀਅਮ ਕੌਰ।
ਅੱਛਾ, ਕਿੱਥੇ ਕਿੱਥੇ ਪਲੇਸਮੈਂਟ ਹੋਈ ਹੈ ਤੁਹਾਡੀ? ਕਿੱਥੇ ਪਲੇਸਮੈਂਟ?
ਹਿੰਡਾਈ, ਗੁਰੂਗ੍ਰਾਮ।
ਤੇ ਕੀ ਕੀ ਵਰਕ ਪ੍ਰੋਫਾਈਲ ਹੈ, ਕੀ ਜੌਬ ਪ੍ਰੋਫਾਈਲ ਹੈ?
ਅ, ਮੈਂ ਐਚ ਆਰ ਦੀ ਸਟੂਡੈਂਟ ਸੀ ਤਾਂ ਮੈਨੂੰ ਐਚ ਆਰ ਵਿੱਚ ਹੀ ਮਿਲੀ ਹੈ, but most probably they will be telling us the job profiles when we'll join the company.
ਤੇ what would the package package ਕੀ ਹੋਏਗਾ?
My package is nine lakh twenty-five thousand.
Yeah.
ਤੁਹਾਡਾ ਅ, ਕੀ- ਤੁਹਾਡੀ ਤੁਹਾਡੀ ਕਿਹੜੀ ਸਟਰੀਮ ਸੀਗੀ?
ਮੇਰੀ Bachelors of Engineering with specialization in A I M L C S C, ਹਾਂਜੀ।
ਹੁਣ ਹੁਣ ਪਲੇਸਮੈਂਟ ਕਿੱਥੇ ਹੋਈ ਹੈ?
ਅ, ਮੇਰੀ ਪਲੇਸਮੈਂਟ ਹੋਈ ਪੇਪਾਲ ਚੇਨਈ ਆਫਿਸ, ਹਾਂਜੀ।
ਅੱਛਾ, ਤੇ ਅ, ਕਿ ਕਿੰਨ ਪੈਕੇਜ ਕੀ ਹੈ?
Package is thirty-four point four lakhs L P A, ਹਾਂਜੀ।
ਔਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇੱਥੇ ਦਾ ਇੱਥੇ ਦਾ ਐਕਸਪੀਰੀਅੰਸ ਕਿੱਦਾਂ ਦਾ ਸੀਗਾ, ਇੱਥੇ ਪੜ੍ਹਨ ਦਾ ਐਕਸਪੀਰੀਅੰਸ ਕਿੱਦਾਂ ਦਾ ਸੀ, ਐਮ ਬੀ ਏ ਦਾ ਐਕਸਪੀਰੀਅੰਸ ਕਿੱਦਾਂ ਦਾ?
Uh, ਬਹੁਤ ਵਧੀਆ ਐਕਸਪੀਰੀਅੰਸ ਰਿਹਾ because um, classes and teachers were really good and uh, we had this amazing classrooms. Our teachers were really knowledgeable and ਸਾਨੂੰ ਬਹੁਤ ਵਧੀਆ ਉਹਨਾਂ ਨੇ ਪੜ੍ਹਾਇਆ। The subjects were uh, to the point and according to the industry benchmarks, and our uh, con- uh, we had our quant sessions. D C P D has taken our quants and soft skill classes, which has really helped us in our job interviews.
ਅੱਛਾ, ਅ, ਬਹੁਤ ਵਾਰ ਇਹ ਹੁੰਦਾ ਵੀ ਜਦੋਂ ਕੰਪਿਊਟਰਸ ਖਾਸ ਕਰਕੇ ਵੀ ਬਹੁਤੀਆਂ ਯੂਨੀਵਰਸਿਟੀਜ਼ ਜਿਹੜੀਆਂ ਨੇ ਤੁਹਾਨੂੰ ਐਕਚੁਅਲ ਜਿਹੜਾ ਸਟਰੀਮ ਪ੍ਰੋਫਾਈਲਸ ਆ ਜਾਂ ਐਕਚੁਅਲ ਐਕਸਪੀਰੀਅੰਸ ਆ, ਉਹ ਨਹੀਂ ਦਿੰਦੀਆਂ। ਇੱਥੇ ਕਿੱਦਾਂ ਦਾ ਐਕਸਪੀਰੀਅੰਸ ਸੀ?
ਅ, ਦੇਖੋ, ਸਾਡੇ ਜਦੋਂ ਪਲੇਸਮੈਂਟਸ ਲਈ ਕੰਪਨੀਆਂ ਆਈਆਂ, it was around C S ਲਈ ਤਿੰਨ ਸੌ ਵੀਹ ਕੰਪਨੀਜ਼। ਸੋ ਤੁਸੀਂ ਸੋਚ ਸਕਦੇ ਹੋ ਕਿ ਅਗਰ ਇੱਕ ਕੰਪਨੀ ਵੀ ਪੰਦਰਾਂ ਸੋਲਾਂ ਬੱਚੇ ਵੀ ਲੈ ਕੇ ਜਾਂਦੀ ਹੈ ਤਾਂ ਕਿੰਨੇ ਜ਼ਿਆਦਾ ਬੱਚੇ ਪਲੇਸ ਹੋ ਸਕਦੇ ਹੈ ਇਨ ਸੀ ਐਸ ਬੈਕਗਰਾਉਂਡ, ਜਿਹੜੇ ਸੀ ਐਸ ਬੈਕਗਰਾਉਂਡ ਵਿੱਚ ਸੀ। ਅਤੇ I think ਇਹ ਸਿਰਫ ਇੱਕ ਮਿਥ ਹੈ ਕਿ ਸੀ ਐਸ ਲਈ ਕੰਪਨੀਜ਼ ਨਹੀਂ ਆਉਂਦੀਆਂ। ਤੁਹਾਡੇ ਵਿੱਚ ਸਕਿੱਲ ਸੈੱਟ ਹੋਣਾ ਚਾਹੀਦਾ, ਕੰਪਨੀਜ਼ ਹਰ ਡਿਪਾਰਟਮੈਂਟ ਲਈ ਆਉਂਦੀਆਂ। Skill set is what matters the most.
ਅੱਛਾ, ਸਕਿੱਲ ਸੈਟ ਤੋਂ ਯਾਦ ਆਇਆ ਵੀ ਬਹੁਤ ਵਾਰ ਇੱਥੇ ਨ- ਅ, ਸਾਡੇ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਅਕਸਰ ਅਸੀਂ ਸ਼ਿਕਾਇਤ ਕਰਦੇ ਹਾਂ ਵੀ ਤੁਸੀਂ ਵੱਡੇ ਤੋਂ ਵੱਡਾ ਇੰਸਟੀਚਿਊਟ ਲੈ ਲਓ, ਅ, ਤੁਹਾਨੂੰ ਐਕਚੁਅਲ ਐਕਸਪੀਰੀਅੰਸ ਨਹੀਂ ਮਿਲਦਾ ਹੈਗਾ, ਖਾਸ ਕਰਕੇ ਪ੍ਰੈਕਟੀਕਲ ਐਕਸਪੀਰੀਅੰਸ ਨਹੀਂ ਮਿਲਦਾ। ਤੁਹਾਡੀ ਸਟਰੀਮ 'ਚ ਕਿਵੇਂ?
ਪ੍ਰੈਕਟੀਕਲ ਐਕਸਪੀਰੀਅੰਸ ਸਾਡੀ ਸਟਰੀਮ ਵਿੱਚ ਐਵੇਂ ਹੁੰਦਾ ਕਿ ਈਵਨ ਅਗਰ ਤੁਸੀਂ ਰਿਜ਼ਿਊਮੇ ਪ੍ਰੈਪਰੇਸ਼ਨ ਕਰਨੀ ਹੈ, ਈਵਨ ਤੁਸੀਂ ਅਗਰ P Is, mock P Is, interviews the preparation ਕਰਨੀ ਹੈ, ਸਾਡੇ Department of Career Planning and Development ਹੈ। ਇਹ ਡਿਪਾਰਟਮੈਂਟ ਸਾਨੂੰ ਫਰੋਮ ਸਕ੍ਰੈਚ ਰੈਡੀ ਕਰਦਾ ਹੈ ਰਿਜ਼ਿਊਮੇ ਬਿਲਡਿੰਗ ਲਈ, ਮੌਕ ਜੀਡੀਜ਼, ਪੀ ਆਈ, because ਇਹ ਸਾਰਾ ਐਵੇਂ ਹੈ ਕਿ ਤੁਹਾਡੀ ਅਗਰ ਪਲੇਸਮੈਂਟ ਕੋਈ ਪ੍ਰੋਸੈਸ ਚੱਲ ਰਹੀ ਹੈ, ਇਹ ਸਭ ਕੁਛ ਉਹਦੇ ਵਿੱਚ ਕਾਊਂਟ ਹੁੰਦਾ ਹੈ। ਕੁਛ ਕੰਪਨੀਜ਼ ਨੇ ਜਿਹੜੇ ਪੰਜ ਪੰਜ ਰਾਊਂਡ ਵੀ ਲੈਂਦੀਆਂ। ਫੋਰ ਐਗਜ਼ਾਮਪਲ, ਉਹ ਸਕਰੀਨਿੰਗ ਹੋਊਗੀ, ਫਿਰ ਟੈਸਟ ਹੋਣਗੇ, ਫਿਰ mock P I mock P I sorry interviews ਹੋਣਗੇ, then ਜੀਡੀਜ਼ ਹੋਣਗੇ, then final H R round ਹੁੰਦਾ। So Department of Career Planning and Development ਬਹੁਤ ਹੈਲਪ ਕਰਦਾ ਸਾਨੂੰ ਇਹਦੇ ਵਿੱਚ। ਅਤੇ ਅਗਰ ਟੈਕਨੀਕਲ ਚੀਜ਼ਾਂ ਦੀ ਮੈਂ ਗੱਲ ਕਰਾਂ, ਸਾਡੇ ਕੋਲ ਲੈਬ ਸੈਸ਼ਨਸ ਹੁੰਦੇ ਆ। ਥਿਉਰੀ ਤੋਂ apart there are many lab sessions for all the subjects, almost all the subjects ਜਿਨ੍ਹਾਂ ਲਈ ਨੈਸੈਸਿਟੀ ਹੈ। ਅਤੇ ਫਿਰ ਉਹਨਾਂ ਵਿੱਚ ਸਾਡੀ ਬਹੁਤ ਹੈਲਪ ਕੀਤੀ ਹੈ ਇਹ ਸਾਡੀ ਇੰਟਰ ਇੰਟਰਵਿਊ ਕਰੈਕ ਕਰਨ ਵਿੱਚ, because ਤੁਹਾਨੂੰ ਰੀਅਲ ਲਾਈਫ ਐਕਸਪੀਰੀਅੰਸ ਮਿਲਦਾ, ਤੁਸੀਂ ਕਿਸੇ ਪਲੇਟਫਾਰਮ 'ਤੇ ਕੰਮ ਕਿਵੇਂ ਕਰਨਾ, ਤੁਸੀਂ ਕੋਡਿੰਗ ਬਾਏ ਹੈਂਡ ਕਿੱਦਾਂ ਕਰਨੀ ਹੈ। ਇਹ ਸਭ ਤੁਹਾਡਾ ਇੰਟਰਵਿਊ ਵਿੱਚ ਸ਼ੋਰਲੀ ਬਹੁਤ ਹੈਲਪ ਕਰਦਾ ਹੈ।
ਅੱਛਾ, ਐਮ ਬੀ ਏ ਦੇ ਵਿੱਚ ਕਿੰਨਾ ਕੁ ਐਕਸਪੀਰੀਅੰਸ ਵਧੀਆ ਸੀਗਾ, ਉਹ ਤੁਸੀਂ ਦੱਸ ਦਿੱਤਾ। ਕਿੰਨੀਆਂ ਇੰਟਰਵਿਊਜ਼ ਦਿੱਤੀਆਂ ਤੁਸੀਂ ਤੇ ਕਿੰਨੀਆਂ ਕੰਪਨੀਜ਼ ਆਈਆਂ ਸੀ?
ਇੱਕ ਸੌ ਅੱਸੀ ਕੰਪਨੀਜ਼ ਆਈਆਂ ਸੀ ਐਮ ਬੀ ਏ ਲਈ ਤੇ ਮੈਂ ਦੋ ਇੰਟਰਵਿਊਜ਼ ਕਰੈਕ ਕੀਤੀਆਂ ਨੇ। ਦੋ ਹੀ ਇੰਟਰਵਿਊਜ਼ 'ਚ ਮੈਂ ਕਿ- ਅ, ਸਿ- ਦੋ ਕੰਪਨੀਜ਼ 'ਚ ਮੈਂ ਅਪਲਾਈ ਕੀਤਾ ਸੀ ਤੇ ਦੋਨੋਂ ਕਰੈਕ ਕਰ ਲਈਆਂ। ਇੱਕ Hyundai ਤੇ ਇੱਕ ਡੀਲਰ ਮੈਟ੍ਰਿਕਸ ਕੰਪਨੀ ਸੀ। ਅ, ਦੋਨੋਂ ਕਰੈਕਡ ਸੀ ਤੇ ਸਾਡੇ ਕੋਲ ਆਪਸ਼ਨ ਸੀ ਕਿ ਦੋਨਾਂ ਚੋਂ ਕਿਹੜੀ ਚੂਜ਼ ਕਰਨੀ ਹੈ, ਤਾਂ ਆਈ ਚੂਜ਼ Hyundai। ਤੇ ਉਹਨਾਂ ਨੇ ਦੋਨਾਂ ਕੰਪਨੀਜ਼ ਚੂਜ਼ ਕਰਨ ਲਈ ਜੋ ਸਾਡੀ ਹੈਲਪ ਕਰੀ ਹੈ D C P D department ਨੇ, as she said, D C P D department ਨੇ ਸਾਨੂੰ ਮੋਕ ਟੈਸਟ ਹੋਇਆ, ਐਮ ਕੈਟਸ ਹੋਇਆ, ਕਿਉਂਕਿ ਹਿੰਡਾਈ 'ਚ ਵੀ ਸਾਡਾ ਕੁਆਂਟਸ ਦਾ ਐਮ ਕੈਟ ਹੋਇਆ। ਉਹਨਾਂ ਨੇ ਵੀ ਪ੍ਰੋਪਰ ਟੈਸਟ ਲਿੱਤਾ ਹੈ ਤੇ ਉਹ ਸਾਰੀ ਟੈਸਟ ਦੀ ਸਾਨੂੰ ਪਹਿਲਾਂ ਹੀ ਪ੍ਰੈਕਟਿਸ ਕਰਵਾਤੀ ਸੀ ਡੀ ਸੀ ਪੀ ਡੀ ਡਿਪਾਰਟਮੈਂਟ ਨੇ। ਜਿੰਨੀ ਵੀ ਸਾਡੀ ਸੌਫਟ ਸਕਿੱਲ ਸੀ, ਸਭ ਉਹਨਾਂ ਨੇ ਵਧੀਆ ਤਰੀਕੇ ਨਾਲ ਕਵਰ ਕਰਾਤੀਆਂ ਸੀ।
ਅੱਛਾ, ਕਿਵੇਂ ਦਾ ਫੀਲ ਹੋ ਰਿਹਾ? ਪਲੇਸਮੈਂਟਸ ਹੋ ਗਈਆਂ, ਅੱਗੇ ਕੀ ਹੈ? ਅੱਗੇ ਮੁਕਾਮ ਕਿਹੜਾ ਹੈ?
ਅ, ਹਾਲੇ ਤਾਂ ਸ਼ੁਰੂਆਤ ਹੋਈ ਹੈ, so we have got a good base. ਬਹੁਤ ਵਧੀਆ ਕੰਪਨੀ ਮਿਲੀ ਹੈ। Will do our best ਤੇ ਅੱਗੇ ਗਰੋਥ ਲਈ will be waiting.
ਤੁਹਾਡਾ ਟੇਕ ਕੀ ਹੈ?
ਟੂ ਬੀ ਓਨੈਸਟ, ਮੈਨੂੰ ਲੱਗਦਾ ਕਿ ਇੰਨਾ ਕੁਛ ਲਾਈਫ ਵਿੱਚ ਐਕਸਪੀਰੀਅੰਸ ਕਰ ਲਿਆ ਕਿ ਹੁਣ ਪਲੈਨਿੰਗ ਨਾਲ ਚੱਲਣ ਨਾਲ ਕੋਈ ਫਾਇਦਾ ਨਹੀਂ ਹੈ। ਤੁਸੀਂ ਗੋ ਵਿਦ the flow ਜਾਓ, ਜੋ ਤੁਹਾਡੇ ਲਈ ਹੈ ਤੁਹਾਨੂੰ ਮਿਲਦਾ, ਬਟ ਤੁਹਾਨੂੰ ਬਸ ਐਫਰਟਸ ਪਾਉਣੇ ਹੈ। ਅਗਰ ਓਪਰਚੁਨਿਟੀ ਆਉਂਦੀ ਹੈ, ਉਹਨੂੰ ਜਾਣ ਨਾ ਦਿਓ, ਉਹਨੂੰ ਪਕੜ ਕੇ ਉਹਦੇ ਲਈ ਮਿਹਨਤ ਕਰੋ, ਹਾਰਡ ਵਰਕ ਕਰੋ ਅਤੇ ਸ਼ੋਰਲੀ ਤੁਹਾਨੂੰ ਪੱਕਾ ਉਹਦਾ ਇੱਕ ਇੱਕ ਬਲੈਸਿੰਗ ਦੀ ਤਰ੍ਹਾਂ ਤੁਹਾਨੂੰ ਉਹਦਾ ਰਿਵਾਰਡ ਮਿਲਦਾ ਹੀ ਮਿਲਦਾ ਹੈ।
ਅੱਛਾ, ਮੈਂ ਜ਼ਿਆਦਾ ਨਹੀਂ ਪੁੱਛੂੰਗਾ। ਅਲਮਾ ਮੈਟਰ ਸਾਰਿਆਂ ਲਈ ਬਹੁਤ ਮੈਟਰ ਕਰਦਾ ਹੈ। One word for this university, ਮਤਲਬ ਇੱਕ ਜੋ ਤੁਸੀਂ ਕਹਿਣਾ ਚਾਹੋ।
um amazing you know changed the life, changed my life and would be changing everyone's life if you
A blessing, because uh, apart from the job offer and everything, the networking that ਇਸ ਯੂਨੀਵਰਸਿਟੀ ਵਿੱਚ ਹੋਈ, ਉਹ I think ਮੇਰੀ ਪੂਰੀ ਲਾਈਫ ਮੇਰੇ ਬਹੁਤ ਹੈਲਪਫੁਲ ਰਹੂਗੀ ਅਤੇ ਐਕਸਪੀਰੀਐਂਸਿਸ ਜੋ ਵੀ ਟੀਚਰਸ ਨਾਲ ਹੋਏ, ਸਭ ਕੁਛ ਬਹੁਤ ਹੈਲਪਫੁਲ ਸੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਤੇ best of luck for future.
Thank you so much.
Thank you so much.
ਇਹ ਸੀ ਉਹ ਬੱਚੇ ਜਿਨ੍ਹਾਂ ਦੀ ਪਲੇਸਮੈਂਟ ਹੋਈ ਆ। ਵੈਸੇ ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਕੁਝ ਆ ਦੇਖਣ ਨੂੰ ਜਾਂ ਦਿਖਾਉਣ ਨੂੰ, ਸਾਰਾ ਕੁਝ ਦਿਖਾਵਾਂਗੇ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਚੰਡੀਗੜ੍ਹ ਯੂਨੀਵਰਸਿਟੀ ਤੋਂ।